ਹਰੇਕ ਪਿੰਡ ਜਾ ਕੇ ਮੈਂ ਪੁੱਛਦਾ ਹਜੇ ਤੱਕ ਤਾਂ ਜਵਾਬ ਇਦਾਂ ਹੀ ਆਇਆ ਵੀ ਨਾ ਹੋ ਸਕਦਾ ਪਲਾਸੌਰ ਵਾਲੇ ਰਿਕਾਰਡ ਹੀ ਤੋੜ ਦੇਣ ਵੀ ਕੀ ਪਤਾ ਕੀ ਹੁੰਦਾ ਕਿੱਥੋਂ ਕੀ ਮਿਲ ਜੇ ਵੀ ਤੁਹਾਡੇ ਪਿੰਡ ਇਸ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ ਨਹੀਂ ਜੀ ਨਹੀਂ ਆਇਆ ਤੁਹਾਡਾ ਵੀ ਆਹੀ ਹੈ ਆ ਲਿਖ ਲਿਓ ਵੀ ਇਹਨਾਂ ਦਾ ਵੀ ਆਹੀ ਹੈ ਆਲੇ ਚਲੀ ਬੈਠੋ ਤਾਂ ਨਹੀਂ ਕਿ ਠਹਿ ਰਹੇ ਨੇ ਯਾਰ ਵੋਟਾਂ ਲੈ ਜਾਂਦੇ ਨੇ ਕਦੇ ਦੁੱਖ ਸੁੱਖ ਚ ਆ ਜਾਓ ਕਿਸੇ ਦੇ ਚਲ ਜੇ ਕੋਈ ਕੰਮ ਨਹੀਂ ਕਰਨਾ ਦੁੱਖ ਸੁੱਖ ਚ ਹੀ ਆ ਜਾਓ ਲੰਘਦੇ ਬਣਦੇ ਮੇਨ ਸੜਕ ਤੇ ਪਿੰਡ ਹੈ ਹੁਣ ਤੱਕ ਹੀ ਆਉਣਗੇ ਹੁਣ ਨਹੀਂ ਆਉਂਦੇ ਹੁਣ ਨਹੀਂ ਆਉਂਦੇ ਹੁਣ ਕਈਆਂ ਨੂੰ ਤਾਂ ਘਰੇ ਨਹੀਂ ਵੜ ਦਿੰਦੇ ਹੁਣ ਉਹਨਾਂ ਦੇ ਆਪਦੇ ਘਰ ਦੇ ਨਹੀਂ ਘਰੇ ਵੜ ਦਿੰਦੇ ਵੀ ਕੀ ਬੋਲ ਕੇ ਆਇਆ ਕੀ ਬੋਲੀ ਜਾਂਦੇ ਦੇਖੋ ਔਰ ਆਜਾ ਆਪਣੇ ਕੀ ਬੋਲਿਆ ਗਰੀਬਾਂ ਬਾਰੇ ਕੀ ਬੋਲਿਆ ਸ਼ਰਮ ਆਉਂਦੀ ਆ ਯਾਰ ਵੀ ਮੈਂ ਦੁਹਰਾ ਵੀ ਨਹੀਂ ਸਕਦੇ ਜੋ ਬੋਲਿਆ ਹੋ ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ ਅਗਲੇ ਦਿਨ ਮਾਫੀ ਮੰਗੀ ਜਾਂਦਾ ਰਹਿੰਦਾ ਵੀ ਭਾਈ ਇਹ ਜੇ ਚੀਜ਼ਾਂ ਬੋਲ ਲੋ ਇਨਾਂ ਜੇ ਮਾਫੀ ਮੰਗਣੀ ਪਵੇ ਇਹ ਲੋਕਾਂ ਨੂੰ ਤਾਂ ਐਂ ਹੀ ਸਮਝਦੇ ਕੀੜੇ ਮਕੌੜੇ ਕੀੜੇ ਮਕੌੜੇ ਸਮਝਦੇ ਆਪ ਲੋਕਾਂ ਨੂੰ ਇਹ ਗਰੀਬਾਂ ਨੂੰ ਤਾਂ ਖਾਸ ਤੌਰ ਤੇ ਸੋ ਵੀਰੋ ਇਹ ਇਹਨਾਂ ਦੀ ਸੋਚ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਸੋ ਆਪਾਂ ਇਕੱਠੇ ਹੋਈਏ ਇਹਨਾਂ ਨੂੰ ਦੱਸੀਏ ਕਿ ਭਾਈ ਅਸੀਂ ਕੀੜੇ ਮਕੌੜੇ ਨਹੀਂ ਹੈਗੇ ਅਸੀਂ ਜਾਗਦੇ ਜਿਉਂਦੀਆਂ ਜ਼ਮੀਰਾਂ ਵਾਲੇ ਲੋਕਾਂ ਠੀਕ ਹੈ ਗਰੀਬੀ ਅਮੀਰੀ ਪਰਮਾਤਮਾ ਕਿਸੇ ਨੂੰ ਕੋਈ ਮਤ ਕੇ ਨਹੀਂ ਦਿੰਦਾ ਪੜ੍ਹਾਈ ਜਿਹੜੀ ਆ ਗਰੀਬ ਦੇ ਬੱਚੇ ਨੂੰ ਪੜਾ ਦਿਓ ਉਹਦੀ ਗਰੀਬੀ ਦੂਰ ਹੋ ਜੂਗੀ ਉਸ ਘਰ ਦੀ ਉਹੀ ਕੰਮ ਤੇ ਲੱਗੇ ਹੋਇਆ ਸਕੂਲ ਬਣਾ ਰਹੇ ਆ ਕਾਲਜ ਬਣਾ ਰਹੇ ਆ ਵੀ ਗਰੀਬਾਂ ਦੇ ਜਵਾਨ ਪੜ ਜਾਣ ਨੌਕਰੀਆਂ ਤੇ ਲੱਗ ਜਾਣ ਗਰੀਬੀਆਂ ਦੂਰ ਹੋ ਜਾਣਗੀਆਂ ਇਹ ਕੋਈ ਲਾਲ ਪੀਲੇ ਹਰੇ ਕਾਰਡਾਂ ਨਾਲ ਨਹੀਂ ਹੋਣੀਆਂ ਬਿਰੋ ਇਹ ਜਿਹੜੇ ਪੀਲੇ ਕਾਰਡ ਨੇ ਹਰੇ ਕਾਰਡ ਨੇ ਲਾਲ ਕਾਰਡ ਨੇ ਇਹ ਤੁਹਾਨੂੰ ਦੋ ਡੰਗ ਦੀ ਰੋਟੀ ਦੇ ਦੇਣਗੇ ਪਰ ਰਹੋਗੇ ਉਸ ਉਹਨਾਂ ਘਰਾਂ ਚ ਜਿਹੜੀ ਪੜ੍ਹਾਈ ਹੈ ਜੇ ਜਵਾਕ ਦੇ ਹੱਥ ਚ ਕਿਤਾਬ ਮਿਲ ਜੇ ਉਹ ਪੜ੍ਹਾਈ ਉਹ ਬੱਚੇ ਦਾ ਦਿਮਾਗ ਖੋਲ ਦੂਗੀ ਉਹ ਪੜ ਜਾਊਗਾ ਉਹਨੂੰ ਪੈਕੇਜ ਮਿਲੂਗਾ ਵੱਡਾ ਅਫਸਰ ਬਣ ਜਾਊਗਾ ਤੇ ਤੁਹਾਨੂੰ ਇਹਨਾਂ ਘਰਾਂ ਚੋਂ ਕੱਢ ਕੇ ਉਹ ਕੋਠੀਆਂ بڑے ਮਹਿਲਾਂ ਚ ਲੈ ਜਾਊਗਾ ਉਹ ਪੜ੍ਹਾਈ ਜਿਹੜੀ ਆ ਉਹ ਸਭ ਤੋਂ ਵੱਡੀ ਵਿੱਤਿਆ ਵਿੱਤਿਆ ਵਿਚਾਰੀ ਤਾਂ ਪਰਉ ਪੁਕਾਰੀ ਮੰਨਦੇ ਆ ਡਾਕਟਰ ਅੰbedkar ਸਾਹਿਬ ਡਾਕਟਰ ਭੀਮਰਾਓਂ ਅੰbedkar ਉਹਨਾਂ ਨੇ ਪੜ੍ਹਾਈ ਕੀਤੀ ਡਿਗਰੀਆਂ ਲਈਆਂ ਦੁਨੀਆ ਭਰ ਚੋਂ ਪੀ ਐਚ ਡੀਆਂ ਨੇ ਡਿਗਰੀਆਂ ਲਈਆਂ ਉਹ ਤੋਂ ਬਾਅਦ ਸੰਵਿਧਾਨ ਦੇ ਰਚੇਤਾ ਬਣੇ ਸੁਧਾਰ ਰਚਿਆ ਉਹਨਾਂ ਨੇ ਤਬੀਰੋ ਡਾਕਟਰ ਭੀਮਰਾਓ ਮੇਦਕਾ ਜੀ ਨੇ ਕੀ ਕਿਹਾ ਕਹਿੰਦੇ ਵਿਦਿਆ ਜਿਹੜੀ ਹੈ ਸਿੱਖਿਆ ਜਿਹੜੀ ਹੈ ਪੜ੍ਹਾਈ ਜਿਹੜੀ ਹੈ ਐਜੂਕੇਸ਼ਨ ਜਿਹੜੀ ਹੈ ਨਾ ਉਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ ਜਿਹੜਾ ਉਹਨੂੰ ਪੀ ਲਿਆ ਨਾ ਜਿਨੇ ਜਿਨੇ ਉਹਨੂੰ ਪੀ ਲਿਆ ਉਹ ਦਹਾੜੂਗੇ ਦਹਾੜੂਗਾ ਪਰ ਪਰ ਇਹਨਾਂ ਨੇ ਕੀ ਕੀਤਾ ਧੰਨਵਾਦ ਜੀ ਧੰਨਵਾਦ ਇਹਨਾਂ ਨੇ ਕੀ ਕੀਤਾ ਜਾਣ ਬੁੱਝ ਕੇ ਸਾਨੂੰ ਅਨਪੜ ਰੱਖਿਆ ਆਮ ਲੋਕਾਂ ਦੇ ਜੋਕਾਂ ਨੂੰ ਜਾਣ ਬੁੱਝ ਕੇ ਉਸ ਗਵੀਰ ਬਦਲ ਕਹਿੰਦਾ ਹੁੰਦਾ ਨਾ ਕਿ ਪ੍ਰਕਾਸ਼ ਸਿੰਘ ਬਾਲ ਦੀ ਬਹੁਤ ਲੰਬੀ ਸੋਚ ਸੀ ਦੂਰ ਦੀ ਸੋਚ ਦੇ ਸੀ ਮੰਦਾਸ ਦੇ ਨਕੀ ਲੰਬੀ ਸੋਚ ਸੀ ਚਲੋ ਇਸ ਵਕਤ ਦੁਨੀਆ ਜਿੰਨੀ ਹੈਗੀ ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਵਾਸ ਦੇਵੇ ਕੀ ਲੰਬੀ ਸੋਚ ਸੀ ਉਹ ਕਹਿੰਦੇ ਵੀ ਗਰੀਬਾਂ ਦੇ ਜਵਾਕ ਨਹੀਂ ਪੜ੍ਹਦੇ ਨੇ ਕਦੀ ਕਿਉਂ ਉਹ ਕਹਿੰਦਾ ਵੀ ਦੇਖੋ ਜੇ ਗਰੀਬਾਂ ਦੇ ਬੱਚੇ ਪੜ੍ਹ ਕੇ ਅਫਸਰ ਬਣ ਜਾਣਗੇ ਜੇ ਅਫਸਰ ਬਣ ਕੇ ਘਰ ਦੀ ਗਰੀਬੀ ਚੱਕ ਦੇਣਗੇ ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਆਪਣੇ ਘਰਾਂ ਮੂਲੇ ਅਰਜ਼ੀਆਂ ਲੈ ਕੇ ਹੱਥ ਬਨ ਕੇ ਲਾਈਨ ਬੜਾ ਕੇ ਕੌਣ ਖੜੂਗਾ ਤੜਕੇ ਤੜਕੇ ਸਵੇਰੇ ਸਵੇਰੇ ਆ ਸੋਸਤੀ ਬਹੁਤ ਲੰਮੀ ਸੋਸਤੀ ਉਹਨਾਂ ਦੀ ਫਿਰ ਉਹਨਾਂ ਨੇ ਕੀਤਾ ਆਰਡਰ ਐਸੀ ਸੋਚ ਨੂੰ ਵਧਾਉਣ ਵਾਸਤੇ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ ਪਤਾ ਹੀ ਨਾ ਲੱਗੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਆ ਕਿਹੜੇ ਚ ਹੁਸ਼ਿਆਰ ਆ ਜੇ ਪਤਾ ਲੱਗ ਜੇ ਪਹਿਲਾ ਪੰਜਵੇਂ ਦੇ ਪੇਪਰ ਲੈ ਲਓ ਛੇਵੇਂ ਦੇ ਲੈ ਲਓ ਸੱਤਵੇਂ ਦੇ ਲੈ ਲਓ ਅੱਠਵੇਂ ਦੇ ਲੈ ਲਓ ਤਾਂ ਪਤਾ ਲੱਗ ਜੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਆ ਉਹ ਸਬਜੈਕਟ ਨੂੰ ਹੋ ਘੰਟਾ ਹੋਰ ਵਧਾ ਵਧ ਪੜਾ ਲਿਆ ਕਰਾਂਗੇ ਉਹਨੂੰ ਹੈਨਾ ਨਾ ਨੌਵੀਂ ਤੱਕ ਕਹਿੰਦੇ ਕੋਈ ਫੇਲ ਹੀ ਨਹੀਂ ਕਰਨਾ ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਜਵਾਕਾਂ ਨੂੰ ਪੜਨ ਦੀ ਲੋੜ ਨਹੀਂ ਉਹਨੂੰ ਪਤਾ ਸੀ ਪਾਸ ਤਾਂ ਹੋਣੀ ਹੋਣਾ ਹੈ ਦਸਵੀਂ ਚ ਬੋਰਡ ਦਾ ਪੇਪਰ ਆ ਗਿਆ ਅੱਧੇ ਫੇਲ ਹੋ ਗਏ ਅੱਧੇ ਫੇਲ ਜੀ ਫੇਲ ਵਰਗੇ ਪਾਸ ਹੋ ਗਏ 35 ਨੰਬਰ ਆ ਗਏ 40 ਨੰਬਰ ਆ ਗਏ ਕੌਣ ਪੁੱਛਦਾ 35 40 ਨੂੰ ਹੋ ਗਿਆ ਕੰਮ ਆ ਜਾਓ ਕਹਿੰਦੇ ਹੁਣ ਤੁਸੀਂ ਆਟਾ ਦਾਲ ਸਕੀਮ ਚ ਜਾਵੀਂ بس ਆ ਬਹੁਤ ਲੰਬੀ ਸੋਚ ਸੀ ਜੀ ਨੋਟ ਕਰ ਲਿਓ ਬੜੀ ਦੂਰ ਦੀ ਸੋਚੀ ਉਹਨਾਂ ਦੀ ਹਰਾਨੀ ਵੀ ਹੱਤ ਤੁਸੀਂ ਆਪਣੀਆਂ ਚੰਦ ਬੋਟਾਂ ਵਾਸਤੇ ਜਾਂ ਰਾਜ ਕਰਨ ਵਾਸਤੇ ਤੁਸੀਂ ਪੀੜ੍ਹੀਆਂ ਗਲਤੀਆਂ ਭਵਿੱਖ ਹੀ ਖਰਾਬ ਕਰਦੇ ਨਸਲਾਂ ਗਾਲਦੇ ਆ ਤੁਸੀਂ ਆ ਉਹਨਾਂ ਦੀ ਸੋਚ ਸੀ ਐਂ ਕਾਂਗਰਸੀਆਂ ਨੇ ਕੀਤਾ ਲੁੱਟੀ ਜਾਓ ਕੁੱਟੀ ਜਾਓ ਹੋਰ ਕੁਝ ਨਹੀਂ ਬਸ ਆਲਾਕੇ ਨੇ ਤਾਂ ਬਹੁਤ ਜ਼ਿਆਦਾ ਕਸ਼ਟ ਚੱਲੇ ਜੀ ਹਰੇਕ ਘਰੇ ਪਰਚਾ ਲੋਕਾਂ ਨੂੰ ਡਰ ਦੇ ਮਾਹੌਲ ਚ ਰਹਿਣਾ ਪਿਆ ਨਜਾਇਜ਼ ਜੀ ਨਜਾਇਜ਼ ਪਰਚੇ ਹਾਂ ਕੁੰਡੇ ਜਿੰਦੇ ਲੱਗ ਜਾਂਦੇ 4 ਵਜੇ ਤੇ ਪੁਲਿਸ ਆ ਗਈ ਹਰੇਕ ਨੂੰ ਲੱਗਦਾ ਸਾਡੇ ਘਰੇ ਆਈ ਹੋਣੀ ਹਾਂਜੀ ਛੱਡੇ ਹੀ ਕੋਈ ਨਹੀਂ ਨੇ ਨਹੀਂ ਹੁਣ ਆਪਾਂ ਛੱਡੀਏ ਪਰਚਾ ਪੁਰਚਾ ਜੋ ਬਾਹਰ ਨਿਕਲੋ ਯਾਰ ਕੋਈ ਪੜਾਈਆਂ ਕਰੀਏ ਆ ਮੈਨੂੰ ਸਰਪੰਚ ਸਾਹਿਬ ਨੇ ਕਿਹਾ ਮੰਗ ਪੱਤਰ ਚ ਕਿਹਾ ਕਿ ਅਸੀਂ 10 ਕਿੱਲੇ ਜ਼ਮੀਨ ਵੀ ਦੇਵਾਂਗੇ ਪੈਸੇ ਵੀ ਥੋੜੇ ਜੇ ਥੋੜੇ ਬਹੁਤ ਜਿੰਨਾ ਦਸਬੰਦ ਕੱਢਾਂਗੇ ਸਰਕਾਰ ਵੱਲੋਂ ਵੀ ਅਸੀਂ ਕਰਾਂਗੇ ਕਹਿੰਦੇ ਕਾਲਜ ਬਣਾ ਦਿਓ ਅਸੀਂ ਇੱਥੇ ਇਹਦੇ ਕਾਗਜ਼ ਪੱਤਰ ਮੈਂ ਇਹਦੇ ਤਿਆਰ ਕਰਾਉਣਾ ਤੁਹਾਨੂੰ ਜ਼ਮੀਨ ਦਿਖਾ ਦਿਓ ਤੁਹਾਡੇ ਦੋ ਚਾਰ ਦਿਨਾਂ ਚੋਂ ਦੇਖਣ ਆ ਜਾਣਗੇ ਆ ਕਾਲਜ ਬਣਾਉਣਿਆ ਮੁੰਡੇ ਕੁੜੀਆਂ ਪੜਾਈਏ ਯਾਰ ਇੱਥੇ ਇੱਥੇ ਕਈ ਤਾਂ ਕਈ ਬੱਚੇ ਤਾਂ ਹਿਯਾਰ ਨੇ ਬਹੁਤ ਬੱਚੇ ਹਿਯਾਰ ਨੇ ਖਾਸ ਤੌਰ ਤੇ ਕੁੜੀਆਂ ਉਹਨਾਂ ਨੂੰ ਹਟਾ ਲੈਂਦੇ ਉਹਨਾਂ ਦੇ ਮਾਪੇ ਕਿਉਂਕਿ ਜਾਨ ਦਾ ਕੋਈ ਸਾਧਨ ਨਹੀਂ ਕੱਲ ਜਾਨ ਦਾ ਜਿਆਦਾ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਂਦੀਆਂ ਬੱਸਾਂ ਦੇ ਛੱਤਾਂ ਤੇ ਜਾਂ ਜਾਲਾਂ ਤੇ ਲੰਮਕ ਕੇ ਜਾਂਦੀਆਂ ਨੇ ਜਾਂ ਕਿਸੇ ਤੋਂ ਅਜਨਬੀ ਤੋਂ ਹੱਥ ਦੇ ਕੇ ਰਾਈਡ ਲੈਣੀ ਪੈਂਦੀ ਹੈ ਜਮਾਨਾ ਮਾੜਾ ਹੈ ਤਮਾਪੇ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਐ ਅਸੀਂ ਨਹੀਂ ਪੜਾਉਂਦੇ ਕਿਉਂ ਭਈ ਬੱਸਾਂ ਲਾ ਦਿਓ ਅਸੀਂ ਬੱਸਾਂ ਲਾਤੀਆਂ ਸਰਕਾਰੀ ਸਕੂਲਾਂ ਜਿਵੇਂ ਤੁਹਾਡੇ ਦਸਵੀਂ ਦਾ ਸਕੂਲ ਐ 4 ਕਿਲੋਮੀਟਰ ਤੇ 12ਵੀਂ ਦਾ 4 ਕਿਲੋਮੀਟਰ ਜਾਣਾ ਆਉਣਾ ਕਿਵੇਂ ਹੋਊਗਾ ਇਸਕੇ ਸਕੂਲ ਜਿੰਨੇ ਚਿਰ ਚ ਬਣੂਗਾ ਬਾਅਦ ਦੇਖ ਲਾਂਗੇ ਪਹਿਲਾਂ ਬੱਸਾਂ ਲਾ ਦਿਓ ਸਰਕਾਰੀ ਸਕੂਲਾਂ 'ਚ ਬੱਸਾਂ ਲਾ ਦਿਓ ਉਹ ਬੱਸਾਂ ਲੈ ਜਾ ਕਰਨ ਸ਼ਾਮ ਨੂੰ ਛੱਡ ਜਾ ਕਰਨ ਬਸ GPS ਲੱਗਿਆ ਹੋਵੇ ਪਤਾ ਲੱਗ ਜੇ ਮੋਬਾਈਲ ਤੇ ਬੱਸ ਪਈ ਇੱਥੇ ਆ ਗਈ ਇੱਥੇ ਜਿੱਥੇ ਵੀ ਪੁਆਇੰਟ ਬਣਾਓਗੇ ਬੱਸ ਆਉਣ ਦਾ ਜਾਂ ਜਾਣ ਦਾ ਉੱਥੇ ਬੱਚੇ ਉਤਰ ਜਾਂਦੇ ਆ ਜਾਣ ਆਪਣੇ ਆਪਣੇ ਕਰੇ ਮਾਨ ਸਾਹਿਬ ਇੱਕ ਫੱਕਰੀ ਲਾ ਦਿਓ ਕੋਈ ਸਾਰਾ ਕੁਝ ਆਉ ਫਿਕਰ ਨਾ ਕਰੋ ਫੇਰ ਕੀ ਆ ਫੇਰ ਲੱਕਾ ਇਹ ਜਾ ਕਹਿੰਦੇ ਬਾਰਡਰ ਹੈ ਜੀ ਵੇ ਬਾਰਡਰ ਹੈ ਯਾਰ ਫੇਰ ਲੋਕ ਨਹੀਂ ਆ ਕੇ ਰਹਿੰਦੇ ਇੱਥੇ ਇਨਸਾਨ ਨਹੀਂ ਆ ਕੇ ਬਾਰਡਰ ਵਾਲੇ ਕੋਈ ਮਾਸਟਰ ਨਹੀਂ ਆਉਂਦਾ ਜੇ ਮਾਸਟਰ ਆ ਜੇ ਬਦਲੀ ਕਰਾ ਜਾਂਦੇ ਆ ਕੋਈ ਡਾਕਟਰ ਨਹੀਂ ਆਉਂਦਾ ਡਾਕਟਰ ਆ ਜੇ ਬਦਲੀ ਕਰਾ ਜਾਂਦੇ ਆ ਅਸੀਂ ਹੁਣ ਕਾਨੂੰਨ ਬਣਾਤਾ ਜਿਨੇ ਵੀ ਸਰਕਾਰੀ ਜਿਹੜੇ ਕਾਲਜਾਂ ਚੋਂ ਜਾਂ ਸਰਕਾਰੀ ਸੰਸਥਾਵਾਂ ਚੋਂ ਡਾਕਟਰੀ ਕੀਤੀ ਜਾਂ ਮਾਸਟਰੀ ਕੀਤੀ ਹੈ ਸਰਕਾਰੀ ਨੌਕਰੀ ਲੈਣੀ ਹੈ ਤਾਂ ਜ਼ਰੂਰੀ ਕਰਤਾ ਵੀ ਡਾਕਟਰ ਬਣ ਕੇ 2 ਸਾਲ ਤੈਨੂੰ ਬਾਰਡਰ ਏਰੀਆ ਚ ਡਿਊਟੀ ਕਰਨੀ ਪਊ ਤਾਂ ਤੇਰੇ ਸਰਟੀਫਿਕੇਟ ਨੂੰ ਅਸੀਂ ਰਿਕਮੈਂਡੇਸ਼ਨ ਕਰਾਂਗੇ ਐਤਲਾ ਕੇ ਜਾਓ ਤਾਂ ਏਦੇ ਮਾਸਟਰ ਨੂੰ ਭਈ ਪੱਤੇ ਵੀ ਵੱਧ ਦੇ ਦਾਂਗੇ ਉਹਨੂੰ ਬਾਰਡਰ ਏਰੀਆ ਦਾ ਪੱਤਾ ਦੇ ਦਾਂਗੇ ਅਸੀਂ ਵੱਧ ਤਰਖਾ ਦੇ ਦਾਂਗੇ ਪਰ ਇਹ ਤਾਂ ਨਾ ਸਮਝੋ ਨਾ ਵੀ ਇਹ ਲੋਕ ਲਾਵਾਰਸੀ ਛੜਦੇ ਆ। ਵੀ ਇਹ ਕੀ ਪਤਾ ਇੱਥੋਂ ਹੀ ਕੋਈ ਅਫਸਰ ਨਿਕਲੇ ਹੋਣ, ਇੱਥੋਂ ਵੱਡੇ ਵੱਡੇ ਵਕੀਲ ਨਿਕਲੇ ਹੋਣ ਇਹਨਾਂ ਇਲਾਕਿਆਂ 'ਚੋਂ, ਵੱਡੇ ਖਿਡਾਰੀ ਨਿਕਲੇ ਹੋਣ, ਕੋਚ ਦੇਵਾਂਗੇ, ਸਟੇਡੀਅਮ ਬਣਾਵਾਂਗੇ। ਸਟੇਡੀਅਮ ਦੀ ਮੰਗ ਹੈ ਪਲਾਸੌਰ ਦੇ ਵਿੱਚ। ਆ ਬੱਚਿਆਂ ਨੂੰ ਚਾਹ ਚੜ੍ਹ ਗਏ ਦੇਖੋ। ਸਭ ਤੋਂ ਵੱਧ ਆਵਾਜ਼ਾਂ ਅੱਜ ਕਾਰਿਆਂ ਦੇ ਵਿੱਚ ਬੱਚਿਆਂ ਨੇ ਆਈਆਂ ਨੇ ਕਿਉਂਕਿ ਖੇਡਣਾ ਚਾਹੁੰਦੇ ਨੇ ਸਟੇਡੀਅਮ ਨਹੀਂ ਹੈਗਾ ਕੋਚ ਦੇਵਾਂਗੇ ਪੁੱਤ ਨਾਲ ਸਟੇਡੀਅਮ ਨਹੀਂ ਕੋਈ ਕੋਚ ਵੀ ਨਾਲ ਮਿਲਣਗੇ ਕੀ ਪਤਾ ਇਹਨਾਂ 'ਚੋਂ ਕੋਈ ਆਗਾ ਆ 2-4 ਸਾਲ ਨੂੰ ਆਈਪੀਐਲ ਖੇਡਦਾ ਹੋਵੇ ਕੀ ਪਤਾ ਕਿਹ ਕਿਹੜਾ ਹਾਕੀ ਦੀ ਟੀਮ 'ਚ ਹੋਵੇ ਬੜਾ ਜੋਸ਼ ਹੈ ਲੈ ਦੇਖ ਬੰਚ ਕਲੇ ਆ ਦੇਖੋ ਹੁਣ ਅੱਜ ਕਰ ਆ ਲਾਇਆ ਹਜੇ ਵੋਟ ਨਹੀਂ ਬਣੀ ਪਰ ਉਮੀਦ ਤਾਂ ਬਣੀ ਹੈ ਨਾ ਉਮੀਦ ਬਣੀ ਹੈ ਉਮੀਦ ਬਣ ਗਈ ਵੀ ਹਾਂ ਯਾਰ ਮੈਨੂੰ ਥੋੜਾ ਤੁਸੀਂ ਜਿੰਨੇ ਵੱਡੇ ਪਲੇਅਰ ਨੇ ਨੂੰ ਪੁੱਛੋ ਉਹ ਵੀ ਇੰਝ ਕਹਿੰਦੇ ਨੇ ਵੀ ਸਾਡੇ ਪਿੰਡ ਦੇ ਸਟੇਡੀਅਮ ਆ ਗਿਆ ਜੀ ਕੋਚ ਆ ਗਿਆ ਸਾਡੀ ਜ਼ਿੰਦਗੀ ਬਦਲ ਗਈ ਜੀ ਇੰਨੇ ਨਾਲ ਹੀ ਬਦਲ ਜਾਂਦਾ ਜੀ ਸਾਰਾ ਕੁਝ ਪਰ ਇੰਨਾਂ ਨੇ ਆ ਜਿਹੜਾ ਕਾਂਗਰਸੀ ਕਾਲੀ ਫਿਰਦੇ ਇਹਨਾਂ ਨੂੰ ਕਿਰਪਾ ਕਰਕੇ ਪਰਾਂ ਦੂਰੋਂ ਹੱਥ ਮਲਾ ਲੈ ਹੱਥ ਵੀ ਨਾ ਮਲਾਇਆ ਕਰੋ ਇਹਨਾਂ ਨਾਲ ਦੂਰੋਂ ਹੀ ਸਾਸਰੀ ਕਾਲ ਕਰਦਿਆ ਕਰੋ ਜੇ ਹੱਥ ਥਮਲਾਓਗੇ ਇਹਨਾਂ ਦਾ ਕੋਈ ਪਤਾ ਨਹੀਂ ਹੱਥ ਮਲਾਉਣ ਤੋਂ ਬਾਅਦ ਉਂਗਲਾਂ ਕਢਣੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜੇ ਲੈ ਕੇ ਇੱਕ ਅੱਧੀ ਜੇ ਉਂਗਲਾਂ ਲੈ ਕੇ ਕੇ ਸ਼ਾਮ ਪਛਲਾ ਤਾਂ ਲਈ ਜਾਣਗੇ ਕਿਉਂਕਿ ਖਾਲੀ ਹੱਥ ਜਾਣ ਦਾ ਇਹ ਰਿਵਾਜ ਹੈ ਨਹੀਂ ਕੁਝ ਨਾ ਕੁਝ ਲੈ ਕੇ ਜਾਂਦੇ ਆ ਘਰੇ ਸੋਇਸ ਕਰਕੇ ਜਿਹੜੇ ਕੰਮ ਲੋਕ ਦੱਸਦੇ ਨੇ ਅਸਲ ਚ ਕੰਮ ਉਹ ਹੋਣੇ ਜੀ ਸਮੱਸਿਆ ਜਿੱਥੇ ਹੁੰਦੀ ਹੈ ਹੱਲ ਵੀ ਉਹਦਾ ਉੱਥੇ ਹੁੰਦਾ ਹੈ ਚੰਡੀਗੜ੍ਹ ਵਾਲੇ ਦਫ਼ਤਰਾਂ ਚੋਂ ਹੱਲ ਨਹੀਂ ਨਿਕਲਦਾ ਚੰਡੀਗੜ੍ਹ ਦਫ਼ਤਰਾਂ ਚ ਉਹ ਸਮੱਸਿਆ ਦਾ ਆਰਡਰ ਹੋ ਸਕਦਾ ਹੈ ਕਿ ਇਹਨੂੰ ਹੱਲ ਕਰ ਦਿਓ ਪਰ ਸਮੱਸਿਆ ਤਾਂ ਇੱਥੋਂ ਹੀ ਪੜ ਲੱਭਣੀ ਪਊ ਹੁਣ ਤੇਜਾ ਸਿੰਘ ਵਾਲੇ ਪੁਲ ਤੋਂ ਲੈ ਕੇ ਜਨਸਤਪੁਰ ਜਿਹੜਾ ਸੜਕ ਹੈ ਉਸ ਪੁਲ ਤੱਕ ਡਰੇਨ ਦੇ ਉੱਤੇ ਉੱਤੇ ਸੜਕ ਜਿਹੜੀ ਇਹ ਕਹਿੰਦੇ 20 ਫੁੱਟੀ ਕਰ ਦਿਓ 3 ਕਿਲੋਮੀਟਰ ਸੜਕ ਹੈ ਤੇ ਸਾਡਾ ਜੀ ਬਹੁਤ ਸਾਡੇ ਲੋਕਾਂ ਨੂੰ ਫਾਇਦਾ ਹੋਊਗਾ ਇਹਦਾ 150 ਆਲੇ ਵਾਲਾ 150 ਪਿੰਡ ਜਿਹੜਾ ਉਹਨੂੰ ਫਾਇਦਾ ਹੋ ਜਾਊਗਾ ਮੰਡੀ ਹਸਪਤਾਲ ਤੇ ਸਾਰਾ ਮੰਡੀ ਹਸਪਤਾਲ ਤੇ ਬੱਸ ਛੱਡਾਂ ਮੰਡੀ ਹਸਪਤਾਲ ਤੇ ਬੱਸ ਸਾਡਾ ਤਿੰਨੇ ਦੇ ਨਾਂ ਜੁੜ ਜਾਣਗੇ 3 ਕਿਲੋਮੀਟਰ ਕੀ ਪੈਸੇ ਲੱਗਣਗੇ ਸਰਕਾਰਾਂ ਬਾਤ ਤੇ ਕੀ ਚੀਜ਼ ਹੁੰਦੀ ਹੈ ਇਹ ਆਜ਼ਾਦੀ ਆਈ ਨੂੰ 75 ਸਾਲ ਹੋ ਗਏ ਜੇ ਜੇ ਤੁਸੀਂ ਲਾ ਲਓ 3 ਕਿਲੋਮੀਟਰ 3000 ਮੀਟਰ ਹੋ ਗਿਆ 3000 ਮੀਟਰ ਹੋ ਗਿਆ ਤੁਸੀਂ ਦੇਖ ਲਓ ਵੀ ਜੇ ਕੁਝ ਸੈਂਟੀਮੀਟਰ ਵੀ ਇੱਕ ਸਾਲ ਦਾ ਬਣਾਉਂਦੇ ਤਾਂ ਵੀ ਹੁਣ ਨੂੰ ਬਣ ਜਾਂਦੀ 75 ਸਾਲਾਂ ਚ ਸੈਂਟੀਮੀਟਰ ਚ ਬਣਾਉਂਦੇ ਤਾਂ ਇੰਨੀ ਕ ਬਣਾਤੀ ਚਲ ਕੋਈ ਨਹੀਂ ਅਗਰ ਸਾਰਾ ਇੰਨੀ ਕ ਬਣਾਤੀ ਤਿੰਨ ਕਿਲੋਮੀਟਰ ਸੜਕ ਪਿੱਛੇ ਯਾਰ ਐਨੇ ਲੋਕ ਜਿਹੜੇ ਨੇ ਉਹ ਸੂੜੀ ਟੰਗੇ ਨੇ ਇਹ ਥੋੜੀ ਸੜਕ ਬਣੂਗੀ ਰਿਜ਼ਲਟ ਇਹ ਨਾ ਸਮਝੋ ਵੀ ਵੋਟਾਂ ਕਰਕੇ ਕਹਿੰਦਾ ਰਿਜ਼ਲਟ ਜੋ ਮਰਜ਼ੀ ਹੋਵੇ ਉਹ ਪਰਮਾਤਮਾ ਦੇ ਹੱਥ ਹੈ ਜਾਂ ਲੋਕਾਂ ਦੇ ਹੱਥ ਹੈ ਪਰ ਆ ਸੜਕ ਬਣੂਗੀ ਮੈਂ ਤਾਂ ਇਹੀ ਮੰਨਤਾ ਹੀ ਲੱਗਦਾ ਹੈ ਮੈਂ ਤਾਂ 2-4 ਦਿਨ ਚ 2-4 ਇਹੋ ਜੇ ਕੰਮ ਕਰਕੇ ਸਕੂਨ ਮਿਲਦਾ ਜਾ ਕੇ ਸ਼ੀਸ਼ੇ ਮੂਰੇ ਖੜ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਯਾਰ ਫੇਰ ਲੋਕਾਂ ਦੇ ਕੰਮ ਆ ਗਿਆ ਅੱਜ ਪ੍ਰਮਾਤਮਾ ਤੂੰ ਇੱਕ ਦਿਨ ਹੋਰ ਬਖਸ਼ਦਾ ਉਹ ਦਿਨ ਵੀ ਲੋਕਾਂ ਦੇ ਲੇਖੇ ਲਾਤਾ ਚਲੋ ਲੋਕ ਯਾਦ ਕਰ ਲੈਣਗੇ ਹੋਰ ਕੌਣ ਇੱਥੇ ਕਿਸੇ ਨੂੰ ਯਾਦ ਕਰਦਾ ਜੀ ਸੋ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਹੁਣ 11 ਤਰੀਕ ਨੂੰ ਝਾੜੂ ਵਾਲਾ ਬਟਣਾ ਹੈ ਤੀਜੇ ਨੰਬਰ ਤੇ ਹੈ ਮਾਮਾ ਪੈਣਾ ਬੈਠੀਆਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਕਿ ਆਪਣੇ ਚੋਣ ਨਿਸ਼ਾਨ ਕੀ ਹੈ ਇੱਧਰ ਸਵੇਰੇ ਸਵੇਰੇ 5 ਵਜੇ ਨੇਰੇ ਚ ਵੀ ਲੱਭ ਲੈਂਦੀਆਂ ਨੇ ਵਿੱਚੋਂ ਕਿੱਥੇ ਜੇ ਪਿਆ ਉਹ ਤੁਸੀਂ ਬਹੁਤਾ ਖੁਸ਼ ਨਾ ਹੋ ਜੇ ਲੋੜ ਪਈ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਹਾਂ ਉਹ ਅਲੱਗ ਗੱਲ ਹੈ ਕਿ ਸਵੇਰੇ ਇੱਧਰਲੇ ਪਾਸੇ ਫੜ ਕੇ ਸਫਾਈ ਹੁੰਦੀ ਹੈ ਸ਼ਾਮ ਨੂੰ ਇੱਧਰਲੇ ਪਾਸੇ ਫੜ ਕੇ ਸਫਾਈ ਹੁੰਦੀ ਹੈ ਕਰਦਾ ਸਫਾਈ ਹੋਈ ਆ ਉਹ ਸਹੀ ਹੈ ਨਾ हां सफाई ਕਰੋ सफाई ਕਰੋ ਇਹਨਾਂ ਦੀ ਰਾਜਨੀਤਿਕ ਸਫਾਈ ਕਰੋ ਸੋ ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ ਬਹੁਤ ਸਾਲ ਪਰਖਲੇ ਯਾਰ ਬੜੇ ਫੁੱਲਾਂ ਦੇ ਹਾਰ ਸੁੱਟ ਲੈਣਾ ਤੇ ਬੜੇ ਫੁੱਲਾਂ ਦੇ ਹਾਰ ਇਹਦੇ ਗਲ ਚ ਵੀ ਪਾ ਲੈ ਨਹੀਂ ਡਿਜ਼ਰਵ ਕਰਦੇ ਇਹ ਸੰਭਾਲਿਆ ਨਹੀਂ ਗਿਆ ਇਹਨਾਂ ਤੋਂ ਨਹੀਂ ਸਾਨੂੰ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਮਸ਼ਹੂਰ ਕਲਾਕਾਰ ਸੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਉਧਰ ਆ ਗਿਆ ਮੈਂ ਤਾਂ ਸਾਰਾ ਕੁਝ ਛੱਡ ਕੇ ਆਇਆ ਮੈਂ ਕੋਈ ਮੈਂ ਸਾਰਾ ਕੁਝ ਛੱਡ ਕੇ ਆਇਆ ਤਾਂ ਇਸ ਕਰਕੇ ਮੈਂ ਕਹਿਣਾ ਚਾਹਣਾ ਕਿ ਪੈਸੇ ਕਮਾਉਣੇ ਕੋਈ ਖਾਸ ਗੱਲ ਨਹੀਂ ਕਲਾ ਦਿੱਤੀ ਸੀ ਪ੍ਰਮਾਤਮਾ ਨੇ ਪਰ ਜੇ ਮੈਂ ਕਲਾਕਾਰ ਹੀ ਰਹਿੰਦਾ ਅੱਜ ਵੀ ਮੈਨੂੰ ਦਿੱਲੀ ਬੰਬੇ ਵਾਲੇ ਬੁਲਾਉਂਦੇ ਨੇ ਮੈਂ ਵੀ ਅਮਰੀਕਾ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਸ਼ੋਅ ਕਰ ਲੈਂਦਾ ਜੇ ਮੈਂ ਕਲਾਕਾਰ ਹੀ ਰਹਿੰਦਾ ਠੀਕ ਹੈ ਪੈਸੇ ਕਮਾ ਲੈਂਦਾ ਜਾਂ ਬੜੀ ਐਸ਼ ਦੀ ਜ਼ਿੰਦਗੀ ਜਿਉਂਦਾ ਆ ਮੈਨੂੰ ਕੋਈ ਲੋਚਨਾ ਜਾਂ ਕੋਈ ਆ ਜਿਹੜੀਆਂ ਗਾਲਾਂ ਗੁਲਾਂ ਕੱਢਦੇ ਆ ਬਾਜੇ ਹੋ ਰਹੀਆਂ ਜਿਹਨਾਂ ਵੀ ਹੈਗਾ ਲਟਰਮ ਪਟਰਮ ਜਾਂ ਜੋ ਗਾਲਾਂ ਕੱਢਦੇ ਰਹਿੰਦੇ ਆ ਕੱਢੀ ਜਾਂ ਇਹ ਕਾਨੂੰ ਪੈਂਦੀਆਂ ਫਿਰ ਮੈਨੂੰ ਜੇ ਮੈਂ ਕਲਾਕਾਰ ਹੁੰਦਾ ਪਰ ਹਾਂ ਉਹਦੇ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜੇ ਮੈਂ ਕਲਾਕਾਰ ਹੁੰਦਾ ਤੁਸੀਂ ਮੈਨੂੰ ਟੈਲੀਵਿਜ਼ਨ ਤੇ ਦੇਖਦੇ ਜੇ ਮੈਂ ਉਹ ਚੀਜ਼ਾਂ ਛੱਡ ਕੇ ਇੱਧਰ ਇਸ ਰਾਜਨੀਤੀ 'ਚ ਆਇਆ ਤਾਂ ਮੈਨੂੰ ਪਲਾਸਾਰ ਕਦੇ ਪਲਾਸਾਰ ਤੁਹਾਨੂੰ ਦੇਖਣ ਦਾ ਕਦੇ ਮੌਕਾ ਨਹੀਂ ਮਿਲਣਾ ਸੀ ਤੁਹਾਨੂੰ ਮਿਲਣ ਦਾ ਕਦੇ ਮੌਕਾ ਨਹੀਂ ਬੋਲੀ ਜਿੰਦਾਬਾ ਸਵਾ ਮਾਵਾ ਪੈਣ ਦਾ ਅਸ਼ੀਰਵਾਦ ਦੁਆਵਾਂ ਇਹ ਪਤਾ ਹੀ ਨਹੀਂ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਇਹਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਨਹੀਂ ਆਪਾਂ ਹੁਣ ਲਾਵਾਂਗੇ ਇਹ ਇਨਾਂ ਤੇ ਜੀ ਜੀ ਹੁਣ ਤੁਸੀਂ ਦੇਖੋ ਨੌਕਰੀਆਂ ਦੀ ਗੱਲ ਦੱਸਾਂ ਅੱਜ ਵੀ 2106 ਨੌਕਰੀਆਂ 2106 ਨੌਕਰੀਆਂ ਅਮਰਸਰ ਸਾਹਿਬ ਮੈਡੀਕਲ ਕਾਲਜ ਦੇ ਐਡੀਟੋਰੀਅਮ ਚ ਬਿਜਲੀ ਬੋਰਡ ਚ 2106 ਨੌਕਰੀਆਂ ਦੇ ਕੇ ਤੁਹਾਡੇ ਕੋਲ ਆਇਆ ਮੈਂ ਟੋਟਲ ਹੋ ਗਈਆਂ ਹੁਣ 58962 ਨੌਕਰੀਆਂ 2016 ਵਾਲੇ ਅੱਧੀ ਆ ਗਏ ਤੁਹਾਡੇ ਹੱਥੋਂ ਜੁਆਇਨਿੰਗ ਲੈਟਰ ਲੈਣੇ ਹੀ ਅਸੀਂ ਹਾਂ ਹਾਂ ਮਿਲਣਗੇ ਮਿਲਣਗੇ ਦੇਖੋ ਨਾ ਕੋਈ ਕੈਸ਼ ਨਾ ਕੋਈ ਫਰਮਾਇਸ਼ ਬਸ ਨੰਬਰ ਲੈ ਲਓ ਜੇ ਤੁਹਾਡੇ ਨੰਬਰ ਆ ਗਏ ਉਡੇ ਘਰੇ ਈਮੇਲ ਆਊ ਤੁਹਾਡੇ ਘਰੇ ਤੁਹਾਡੇ ਮੋਬਾਈਲ ਫੋਨ ਤੇ ਸਰਕਾਰ ਦਾ ਸਨੇਹਾ ਆਊਗਾ ਕਿ ਭਾਈ ਆ ਜਾ ਆ ਕੁਰਸੀ ਤੈਨੂੰ ਢਿੱਕੀ ਜਾਂਦੀ ਇੰਤਜ਼ਾਰ ਕਰੀ ਜਾਂਦੀ ਬਸ ਥੱਲੇ ਤੁਸੀਂ ਹੈਗੇ ਹੋ ਆ ਪੋਸਟਰ ਪੁੱਛ ਕੇ ਦੇਖ ਲਿਓ ਵੀ ਕਿੱਥੇ ਲਾਉਣੇ ਨੇ ਚੋਣ ਏਜੰਟ ਆਪਣਾ ਕੌਣ ਬਣੂਗਾ ਇਹ ਦੇਖ ਲਿਓ ਤੇ ਕਈ ਬਜ਼ੁਰਗ ਨੇ ਜਿਹੜੇ ਆ ਨਹੀਂ ਸਕਦੇ ਪੋਲਿੰਗ ਸੈਂਟਰ ਤੱਕ ਉਹਨਾਂ ਨੂੰ ਲੈ ਕੇ ਆਉਣਾ ਪਾਣੀ ਪੂਣੀ ਦਾ ਪ੍ਰਬੰਧ ਕਰ ਲਿਓ ਆ ਤੁਸੀਂ ਸੰਭਲੋ ਉੱਪਰ ਦੀ ਜਮਾ ਫਿਕਰ ਨਾ ਕਰੋ ਬਿਲਕੁਲ ਉੱਪਰ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ ਕਿਸੇ ਨੂੰ ਨਹੀਂ ਮੈਂ ਲੰਘੜ ਦਿੰਦਾ ਇਹਨਾਂ ਨੂੰ ਬਧੇਰੀਆਂ ਲੱਤਾਂ ਲੋਤਾਂੀਆਂ ਮਤਲਬ ਮਾਰਦੇ ਆ ਪਰ ਮੈਂ ਜਾਣ ਨਹੀਂ ਦਿੰਦਾ ਇਹ ਆਪੀ ਅਦੋਂ ਸੁਖਵੀਰ ਬਾਦਲ ਲੱਗਿਆ ਹਾਂ ਹੈ ਬਾਦਲ ਆਏ ਹੀ ਇੱਥੇ ਅੱਛਾ ਆਏ ਸੀ ਅੱਛਾ ਹੈ 13 ਜਣੇ ਹੈ 13 ਜਣੇ ਅੱਛਾ ਅੱਛਾ ਉਹਨਾਂ ਨੂੰ ਕੋਣ ਚਲੋ ਆ ਜਾਣ ਕੋਈ ਗੱਲ ਨਹੀਂ ਚਲ ਕਿਸੇ ਰੋੜਾ ਰੂੜਾ ਤਾਂ ਨਹੀਂ ਮਾਰਿਆ ਸੁਖਵੀਰ ਬਾਲ ਦਾ ਦੇ ਵੀ ਨਹੀਂ ਪਤਾ ਨਾ ਰੋੜੇ ਰੋੜੇ ਮਾਰ ਲੱਗੇ ਕਮਲੇ ਤਾਂ ਹੋਏ ਪਏ ਆ ਰੋਹਾਂ ਬੱਜਾ ਜੀ ਮੂਸੇ ਪਿੰਡ ਦੇ हां ਨਾਲ ਬੰਨਾਪੇ ਵਾਲੇ ਦਾ ਖਿਆਲ ਤੁਸੀਂ ਰੱਖਿਓ ਨਹੀਂ ਨਹੀਂ ਕੋਈ ਨਹੀਂ ਬਿਲਕੁਲ ਖਤਮ ਕਰ ਦਾਂਗੇ ਇਹਨਾਂ ਨੂੰ ਇਹਨਾਂ ਨੇ ਜੋ ਪੰਜਾਬ ਨਾਲ ਧੋਖੇ ਕੀਤੇ ਨੇ ਸਾਰਿਆਂ ਦਾ ਕੱਲੇ ਕੱਲੇ ਹਿਸਾਬ ਲਵਾਂਗੇ ਤੇ ਇਹਨਾਂ ਨਾਲ ਹਿਸਾਬ ਕਰਾਂਗੇ 11 ਤਰੀਕ ਨੂੰ ਤੁਸੀਂ ਹਿਸਾਬ ਕਰਿਓ 14 ਤਰੀਕ ਨੂੰ ਰਿਜ਼ਲਟ ਆ ਜਾਊਗਾ ਉਹ ਤੋਂ ਬਾਅਦ ਹਰਮੀਤ ਸੰਧੂ ਲਿਖ ਕੇ ਲਿਆਊਗਾ ਮੰਗਾ ਦਸ ਕਤ ਮੇਰੇ ਹੋਣਗੇ ਦੋ ਬੇਲਿਆਂ ਦਾ ਇੱਕ ਬੇਲਾ ਹੈ ਰਹਿ ਰਸ ਦਾ ਬੇਲਾ ਮੈਂ ਇਹ ਮੇਰਾ ਕੰਮ ਹੈ ਇਹ ਮੇਰਾ ਕੰਮ ਹੈ ਸੋ ਤੀਜੇ ਨੰਬਰ ਦਾ ਬਟਨ ਦੱਬਣਾ ਬਟਨ ਜਦੋਂ ਦੱਬੋਗੇ ਜਦੋਂ ਬਟਨ ਦੱਬੋਗੇ ਨਾ ਤੀਜੇ ਨੰਬਰ ਵਾਲਾ ਇੱਕ ਆਵਾਜ਼ ਆਊਗੀ ਵੋਟਾਂ ਵਾਲੀ ਮਸ਼ੀਨ ਚੋਂ ਟੀ ਕਰਕੇ ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ ਪਲਾਸੌਰ ਵਾਲਿਓ ਉਹ ਬੀਜੇਪੀ ਵਾਲਿਆਂ ਨੇ ਅਕਾਲੀਆਣਿਆਂ ਨੇ ਤੇ ਕਾਂਗਰਸੀਆਂ ਨੇ ਚੀਕਾਂ ਹੋਣਗੀਆਂ ਜਿੰਨੀਆਂ ਮਰਜ਼ੀ ਕਢਾ ਦਿਓ ਇਹਨਾਂ ਨੇ ਵੀ ਆਪਣੀਆਂ ਬਹੁਤ ਕਢਾਈਆਂ ਪਹਿਲਾਂ 75 ਸਾਲ ਤੋਂ ਬਾਤ ਬਾਤ ਤੁਹਾਡਾ ਧੰਨਵਾਦ ਤੇ ਸਕੂਲ ਦਾ 10ਵੀਂ ਤੋਂ 12ਵੀਂ ਤੱਕ ਦਾ ਕਿਹਾ ਇਹ ਦੇਖਦੇ ਆ ਰੂਲ ਕਿਉਂਕਿ ਰੂਲ ਮਤਾਵਕ 5 ਤੋਂ 6 ਕਿਲੋਮੀਟਰ ਕੋਈ ਨਹੀਂ ਕਈ ਪਿੰਡਾਂ 'ਚ ਮੇਰੇ ਕੋਲ ਪਹਿਲਾਂ ਵੀ ਮੰਗ ਆਈਆਂ ਘਟਾ ਸਕਦੇ ਜੇ ਬੱਚੇ ਜ਼ਿਆਦਾ ਨੇ ਤਾਂ ਕੋਈ ਐਸੀ ਗੱਲ ਨਹੀਂ ਜਿਵੇਂ ਕਹੋਂਗੇ ਉਵੇਂ ਕਰ ਲਾਂਗੇ ਤੁਹਾਡੇ ਤੁਹਾਡੀ ਸਰਕਾਰ ਹੈ ਤੁਹਾਡੇ ਫੈਸਲੇ ਨੇ ਤੁਸੀਂ ਜਿਵੇਂ ਚਾਹੋ ਨੇ ਉਵੇਂ ਜਿਵੇਂ ਕਰਦਾਂਗੇ ਦੋਨੇ ਹੱਥ ਉੱਪਰ ਲਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਜੈ ਜੈਕਾਰ ਬਹੁਤ ਬਹੁਤ ਧੰਨਵਾਦ ਆਰਾਮ ਨਾ ਜਾਇਓ ਹੌਲੀ ਜਾਇਓ ਮਾਵਾ ਪਹਿਣਾ ਵੀ ਨੇ ਛੋਟੇ ਬੱਚੇ ਵੀ ਨੇ ਆਰਾਮ ਨਾ ਜਾਇਓ ਮੈਂ ਆ ਕੇ ਮਿਲ ਕੇ ਜਾਊਂ ਮਿਲ ਕੇ ਜਾਣਾ ਇੱਥੇ ਇੱਥੇ ਹੀ ਖੜੇ ਇੱਥੇ ਹੀ ਖੜੇ ਰਹੋ ਮੈਂ ਆ ਕੇ ਜਾਣਾ ਆ ਕੇ ਜਾਣਾ ਬਹੁਤ ਬਹੁਤ ਥੋੜਾ ਧੰਨਵਾਦ ਇੰਨਾ ਪਿਆਰ ਸਤਿਕਾਰ ਦਿੱਤਾ ਮਾਨ ਸਤਿਕਾਰ ਦਿੱਤਾ ਪਲਾਸਰ ਰੋਲੇ ਚੋਂਦੇ ਵਾਸਤੇ ਰੋ ਤਰੱਕੀਆਂ ਕਰੋ ਬਹੁਤ ਬਹੁਤ ਨਹੀਂ ਭਾਈ